ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਅੱਜ ਤੁਹਾਡੇ ਸਾਹਮਣੇ ਕਿ ਰਾਤ ਦਾ ਮੌਸਮ ਕਿਵੇਂ ਦਾ ਰਹੇਗਾ। ਤਰੀਕ 7 ਮਈ 2025। ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਉੱਪਰ ਲਗਾਤਾਰ ਬਰਕਰਾਰ ਹੈ। ਇੱਕ ਤਕੜਾ ਬੱਦਲਵਾਈ ਸਿਸਟਮ ਪੰਜਾਬ ਦੇ ਉੱਪਰ ਲਗਭਗ 6:30, 7 ਵਜੇ ਦੇ ਉੱਪਰ ਦੇ ਨਵੇਂ ਨੇੜੇ ਤੇੜੇ ਟਰੈਵਲ ਕਰ ਰਿਹਾ ਹੈ। ਇਸ ਬੱਦਲਵਾਈ ਸਿਸਟਮ ਨਾਲ ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ, ਕਦੋਂ ਉਮੀਦ ਹੈ ਮੀਂਹ ਦੀ, ਕਿਉਂਕਿ ਲਗਾਤਾਰ ਸਵੇਰ ਤੋਂ ਹੀ ਕਿਣਮਣ ਕਣੀ ਮੀਂਹ ਦਾ ਮਾਹੌਲ ਪੰਜਾਬ ਦੇ ਦੁਆਬੇ ਇਲਾਕੇ ਵਿੱਚ ਦੇਖਿਆ ਗਿਆ। ਖਾਸ ਤੌਰ ਤੇ ਰੂਪਨਗਰ ਜ਼ਿਲ੍ਹੇ ਤੋਂ ਲੈ ਕੇ ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਇਹਨਾਂ ਦੇ ਦਰਮਿਆਨ ਮੀਂਹ ਹੋਇਆ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ Weather Updates Today ਨੂੰ ਲਾਈਕ ਕਰ ਦਿਓ, ਫੋਲੋ ਕਰ ਦਿਓ। ਅਗਰ YouTube ਤੋਂ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਤੁਸੀਂ ਕੋਈ ਜਾਣਕਾਰੀ ਮਿਸ ਨਾ ਕਰ ਸਕੋ, ਆਉਂਦੀਆਂ ਵੀਡੀਓ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਅੱਜ ਰਾਤ ਦੀ ਗੱਲ ਕਰਾਂਗੇ, ਜਿਹੜਾ ਸਿਸਟਮ ਇਹ ਪੰਜਾਬ ਦੇ ਉੱਪਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਤਗੜਾ ਸਿਸਟਮ ਹੈ। ਫਿਲਹਾਲ ਇਸ ਦਾ ਅਸਰ ਸੈਂਟਰਲ ਪੰਜਾਬ ਦੇ ਨੇੜੇ ਤੇੜੇ ਹੈ, ਜਿਹਦੇ ਵਿੱਚ ਲੁਧਿਆਣਾ, ਮੋਗਾ ਇਹ ਬੈਲਟ ਹੋ ਗਈ, ਲੁਧਿਆਣੇ ਤੋਂ ਮਲੇਰਕੋਟਲਾ, ਮਲੋਟ ਦੇ ਏਰੀਆ ਦਾ ਕੁਛ ਕੁ ਇਲਾਕਾ, ਮਾਨਸਾ ਜ਼ਿਲ੍ਹਾ, ਬਠਿੰਡੇ ਤੋਂ ਸੰਗਰੂਰ ਦੇ ਵਿੱਚ ਨੇੜੇ ਤੇੜੇ ਦਾ ਇਲਾਕਾ ਜੀ, ਬਟਾਲੇ ਦਾ ਇਲਾਕਾ, ਇਹਨਾਂ ਦੇ ਵਿਚਕਾਰ ਜ਼ਿਆਦਾ ਇਸ ਦਾ ਅਸਰ ਬਣਦਾ ਹੋਇਆ ਦਿਖਾਈ ਦੇ ਰਿਹਾ। ਇਹ ਜਿਹੜੀ ਇਹ ਗਤੀਵਿਧੀ ਬਣੀ ਹੋਈ ਹੈ ਮੌਸਮ ਦੀ, ਕੋਈ ਬਹੁਤ ਵੱਡੀ ਨਹੀਂ ਹੈ। ਦਾਇਰਾ ਇਸ ਦਾ ਹੌਲੀ ਹੌਲੀ ਘਟਦਾ ਹੋਇਆ ਦਿਖਾਈ ਦੇ ਰਿਹਾ। ਲਗਭਗ 10 ਕੁ ਵਜੇ ਦੇ ਨੇੜੇ ਤੇੜੇ ਇਸ ਦਾ ਦਾਇਰਾ ਘਟ ਜਾਵੇਗਾ, ਯਾਨੀ ਕਿ ਲੁਧਿਆਣੇ ਤੋਂ ਮੋਗਾ, ਲੁਧਿਆਣੇ ਤੋਂ ਮਲੇਰਕੋਟਲਾ, ਇਹ ਜਿਹੜੇ ਇਲਾਕੇ ਨੇ 30, 40, 50 ਕਿਲੋਮੀਟਰ ਦੀ ਰੇਂਜ ਦੇ ਵਿੱਚ, ਇਹਨਾਂ ਦੇ ਵਿੱਚ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ। ਬਾਕੀ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਬੂੰਦਾਬਾਂਦੀ ਤੇ ਤੇਜ਼ ਹਨੇਰੀ ਵੀ ਹੋ ਸਕਦੀ ਹੈ। ਬਾਕੀ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਇਹ ਸਿਸਟਮ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ। ਲਗਭਗ 2-3 ਘੰਟੇ ਤੋਂ ਬਾਅਦ ਇਸ ਦਾ ਅਸਰ ਘਟ ਜਾਵੇਗਾ। ਬਾਕੀ ਪੰਜਾਬ ਦੇ ਵਿੱਚ ਹਲਕੀ ਫੁਲਕੀ ਹਵਾ ਜਿਹੜੀ ਚੱਲ ਰਹੀ ਸੀ, ਹੁਣ ਰੁਕ ਚੁੱਕੀ ਹੈ। ਐਵਰੇਜ ਤਾਪਮਾਨ ਹੁਣ ਥੋੜ੍ਹਾ ਜਿਹਾ ਵਧਣਾ ਸ਼ੁਰੂ ਹੋ ਚੁੱਕਿਆ। ਦਿਨ ਦੇ ਵੇਲੇ ਵੀ ਕੜਾਕੇ ਦੀ ਗਰਮੀ ਪਈ ਹੈ। 35 ਡਿਗਰੀ ਨੂੰ ਦੁਬਾਰਾ ਤੋਂ ਲੈ ਕੇ ਤਾਪਮਾਨ 37 ਡਿਗਰੀ ਤੱਕ ਦੇਖਿਆ ਗਿਆ ਤੇ ਅੱਜ ਰਾਤ ਦਾ ਤਾਪਮਾਨ ਵੀ 25 ਡਿਗਰੀ ਦੇ ਲੈ ਕੇ 22, 23 ਡਿਗਰੀ ਦੇ ਵਿਚਕਾਰ ਐਵਰੇਜ ਬਣੇ ਰਹਿਣ ਦੀ ਉਮੀਦ ਹੈ। ਕੋਈ ਵੱਡੀ ਹਲਚਲ ਨਹੀਂ ਹੈ ਫਿਲਹਾਲ। ਜਿਹੜੇ ਸਿਸਟਮ ਬਣੇ ਹੋਏ ਨੇ ਹੌਲੀ ਹੌਲੀ ਕਮਜ਼ੋਰ ਪੈ ਜਾਣਗੇ ਤੇ ਕੱਲ੍ਹ ਨੂੰ ਦੁਬਾਰਾ ਤੋਂ ਸਿਸਟਮ ਇੱਕ ਪੰਜਾਬ ਦੇ ਵਿੱਚ ਐਂਟਰ ਕਰਨਗੇ। ਤੁਸੀਂ ਦੇਖ ਸਕਦੇ ਹੋ ਵੈਸਟਰਨ ਡਿਸਟਰਬੈਂਸ ਦਾ ਇੱਕ ਸਿਸਟਮ ਬਣਿਆ ਹੋਇਆ ਜੋ ਕਿ ਕੱਲ੍ਹ ਨੂੰ ਪੰਜਾਬ ਦੇ ਵਿੱਚ ਕੂਚ ਕਰਦਾ ਹੋਇਆ ਦਿਖਾਈ ਦੇ ਰਿਹਾ। ਇਸ ਸਿਸਟਮ ਬਾਰੇ ਕੱਲ੍ਹ ਦੀ ਵੀਡੀਓ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਦੇਵਾਂਗੇ, ਜਿਵੇਂ ਹੀ ਨਵੀਂ ਅਪਡੇਟ ਪ੍ਰਾਪਤ ਹੋਵੇਗੀ। ਫਿਲਹਾਲ ਮੌਸਮ ਵਿਭਾਗ ਵੱਲੋਂ ਕੋਈ ਵੱਡਾ ਅਲਰਟ ਜਾਰੀ ਨਹੀਂ ਹੈ 8 ਤਰੀਕ ਦੇ ਲਈ, ਪਰ ਜੋ ਵੀ ਨਵੀਂ ਸਵੇਰ ਦੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਸਾਡੇ ਚੈਨਲ ਤੇ, ਸਾਡੇ ਪੇਜ ਤੇ। ਵੀਡੀਓ ਚੰਗੀ ਲੱਗੀ ਹੈ, ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਫੇਸਬੁੱਕ ਗਰੁੱਪਾਂ ਰਾਹੀਂ, WhatsApp ਗਰੁੱਪਾਂ ਰਾਹੀਂ। ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਜਾਇਓ ਜੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।